ਇਹ ਸਾਡੀ ਬਟਾਲੇ ਦੀ ਜਿਹੜੀ ਸਮਾਜ ਸੇਵੀ ਸੰਸਥਾ ਸਹਾਰਾ ਕਲੱਬ ਕਲੱਬ ਜਿਹੜੀ ਹੈ, ਇਹਨਾਂ ਨੇ ਵਿਸ਼ੇਸ਼ ਤੌਰ ਤੇ ਬੁਲਾਇਆ ਅੱਜ ਯੁੱਧ ਨਸ਼ਿਆਂ ਵਿਰੁੱਧ ਜੋ ਪੰਜਾਬ ਸਰਕਾਰ ਨੇ ਸ਼ੁਰੂ ਕੀਤਾ ਨਸ਼ਿਆਂ ਦੇ ਖਿਲਾਫ ਇੱਕ ਯੁੱਧ, ਉਹਦੇ ਵਿੱਚ ਬਟਾਲਾ ਪੁਲਿਸ ਨੂੰ ਇੱਕ ਇਹਨਾਂ ਨੇ ਮੌਕਾ ਦਿੱਤਾ, ਕਿਉਂਕਿ ਪ- ਪੁਲਿਸ ਆਪਣਾ ਡਿਪਾਰਟਮੈਂਟ ਹੀ ਪੁਲਿਸ ਡਿਪਾਰਟਮੈਂਟ ਨੇ ਬੜੀ ਦਿਨ ਰਾਤ ਮਿਹਨਤ ਕਰਕੇ ਨਸ਼ੇ ਦੀ ਬੁੰਡ ਖਤਮ ਕਰ ਰਿਹਾ ਤੇ ਇਹੋ ਜਿਹੀਆਂ ਸਮਾਜਿਕ ਸੰਸਥਾਵਾਂ ਜਿਹੜੀਆਂ ਨੇ ਇਹ ਅੱਗੇ ਆਉਣਗੀਆਂ ਸਮਾਜ ਵਿੱਚ ਤੇ ਇਹ ਆਪਾਂ ਉਹਨਾਂ ਦੇ ਸਹਿਯੋਗ ਨਾਲ ਸਾਰਾ ਇਹ ਕੰਮ ਖਤਮ ਕਰ ਸਕਦੇ ਹਾਂ।
ਸਰ, ਇੱਕ ਵਾਤਾਵਰਨ ਨੂੰ ਲੈ ਕੇ ਪੌਦਿਆਂ ਦੇ ਵਿੱਚ ਤੁਸੀਂ ਵੀ ਕੱਲ ਅਵੇਅਰ ਕੀਤਾ ਲੋਕਾਂ ਨੂੰ।
ਹਾਂ, ਬਿਲਕੁਲ ਬਿਲਕੁਲ ਜੀ, ਵਾਤਾਵਰਨ ਤੇ ਬਹੁਤ ਜ਼ਰੂਰੀ ਹੈ ਜੀ। ਜਿਸ ਤਰ੍ਹਾਂ ਅ, ਮ- ਗਿਆਨੀ ਜੀ ਨੇ ਦੱਸਿਆ ਕਿ ਗੁਰੂ ਮਾ ਆਪਣਾ ਗੁਰਬਾਣੀ ਵਿੱਚ ਵੀ ਹੈ, ਗੁਰੂ ਨਾਨਕ ਪਾਤਸ਼ਾਹ ਨੇ ਦੱਸਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਜੇ ਆਪਾਂ ਇੱਕ ਪੌਦਾ ਲਾਉਣ ਦੇ ਨਾਲ ਇਹ ਤਿੰਨੇ ਗੱਲਾਂ ਪੂਰਨ ਹੋ ਜਾਂਦੀਆਂ, ਵਾਤਾਵਰਨ ਸ਼ੁੱਧ ਹੋ ਜਾਂਦਾ, ਧਰਤੀ ਮਾਤਾ ਹਰਿਆਵਲ ਰਹਿੰਦੀ ਹੈ ਤੇ ਆਪਣਾ ਅ, ਜਿਹੜਾ ਵਾਤਾ ਜਿਹੜੀ ਹੈ ਤੁਸੀਂ ਪਾ- ਪਾਣੀ ਦਾ ਲੈਵਲ ਜਿਹੜਾ ਉਹ ਠੀਕ ਰਹਿੰਦਾ।
ਕੱਲ ਦੇਖਿਆ ਗਿਆ, ਕੱਲ ਤੁਸੀਂ ਵੀ ਸੋਸ਼ਲ ਮੀਡੀਆ ਤੇ ਪਾਈ ਸੀ ਵੀ ਤੁਸੀਂ ਲੋਕਾਂ ਨੂੰ ਅਵੇਅਰ ਕਰਦੇ ਪਏ, ਨਾਲ ਬੂਟੇ ਵੰਡਦੇ ਪਏ।
ਹਾਂ ਬਿਲਕੁਲ ਬਿਲਕੁਲ, ਮੇਰੀ ਤਾਂ ਇਹੀ ਅਪੀਲ ਸੀ ਕਿ ਬੂਟਾ ਵੰਡ ਜ਼ਰੂਰ ਰਿਹਾ ਜੀ, ਪਰ ਨਾਲ ਇਹੀ ਅਪੀਲ ਕਰ ਰਿਹਾ ਸੀ ਕਿ ਬੂਟੇ ਨੂੰ ਇਹਨੂੰ ਸਾਂਭ ਸੰਭਾਲ ਵੀ ਕਰਨੀ ਹੈ, ਇਹਨੂੰ ਬਕਾਇਦਾ ਇਹ ਇਹ ਤਾਂ ਜੋ ਇਹਨੂੰ ਆਪਾਂ ਇਹਦਾ ਫਲ ਲੈ ਸਕੀਏ। ਇਹਦਾ ਆਪਾਂ ਜਾਂਦੇ ਹਾਂ ਸਮਾਜ ਦੇ ਵਿੱਚ, ਆਪਾਂ ਬਾਜ਼ਾਰ ਆਉਂਦੇ ਹਾਂ, ਕੁਛ ਆਉਂਦੇ ਹਾਂ, ਛਾਂ ਭਾਲਦੇ ਹਾਂ ਗੱਡੀਆਂ ਦੀ, ਠੀਕ ਹੈ, ਤੇ ਛਾਂ ਤਾਂ ਹੀ ਮਿਲੇਗੀ ਜੇ ਉਹ ਹਰ ਬੰਦਾ ਇੱਕ ਰੁੱਖ ਲਾਊਗਾ। ਤੋ ਮੇਰੀ ਇਹੀ ਅਪੀਲ ਸੀ ਵੀ ਹਰ ਮਨੁੱਖ ਲਗਾਵੇ ਰੁੱਖ ਤੇ ਪਾਵੇ ਸੁੱਖ।
ਸਰ, ਇੱਕ ਬੱਚਿਆਂ ਨੇ ਰੈਲੀ ਕਰਨ ਲੱਗੇ ਆ ਸਹਾਰਾ ਕਲੱਬ ਵੱਲੋਂ ਨਸ਼ਿਆਂ ਦੇ ਖਿਲਾਫ, ਉਹਨਾਂ ਬਾਰੇ ਕੀ ਕਹਿੰਦੇ?
ਬਿਲਕੁਲ ਜੀ, ਬਹੁਤ ਵਧੀਆ ਇਨੀਸ਼ੀਏਟਿਵ ਲਿਆ ਜੀ ਸਹਾਰਾ ਕਲੱਬ ਨੇ, ਜਿਹੜਾ ਕੈਚ ਯੰਗ, ਕੋਈ ਬੱਚਿਆਂ ਨੂੰ ਹੁਣ ਤੋਂ ਹੀ ਇਹਨਾਂ ਨੂੰ ਫੜ ਲਈਏ ਕਿ ਆਪਣਾ ਸਮਾਜ ਬਚਾ ਲਈਏ ਤਾਂ ਆਉਣ ਵਾਲਾ ਭਵਿੱਖ ਹੈ ਸਾਡਾ। ਸੋ ਇਹ ਅ, ਬੜੀ ਵਧੀਆ ਪਹਿਲ ਹੈ ਜੀ ਅ, ਸਹਾਰਾ ਕਲੱਬ ਦੀ। ਇਹਨਾਂ ਪਹਿਲਾਂ ਵੀ ਬੜੇ ਕੰਮ ਕੀਤੇ ਆ ਤੇ ਆਪਾਂ ਪੰਜਾਬ ਪੁਲਿਸ ਜਿਹੜੀ ਹੈ, ਸਪੈਸ਼ਲੀ ਬਟਾਲਾ ਪੁਲਿਸ, ਮਾਨਯੋਗ ਐਸਐਸਪੀ ਸਾਹਿਬ ਦੇ ਮੁਤਾ- ਮੁਤਾਬਕ, ਉਹਨਾਂ ਦੇ ਹੁਕਮ ਮੁਤਾਬਕ ਅਸੀਂ ਹੋਰ ਵੱਧ ਤੋਂ ਵੱਧ ਇਹਨਾਂ ਨਾਲ ਸਹਿਯੋਗ ਕਰਾਂਗੇ ਤੇ ਸਾਡੀ ਜਿੱਥੇ ਸੇਵਾ ਹੋਈ ਆਪਾਂ ਹਾਜ਼ਰ ਹਾਂ ਜੀ।